ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰਤਨ ਟੀਵੀ ਚੈਨਲ ਤੇ ਤੁਹਾਡਾ ਸਵਾਗਤ ਹੈ। ਸੋ ਮੈਂ ਤੁਹਾਡਾ ਆਪਣਾ ਜਸ਼ਨਜੀਤ ਬਠਿੰਡਾ ਤੋਂ। ਸੋ ਜਿਸ ਤਰ੍ਹਾਂ ਕਿ ਪਤਾ ਹੀ ਆਪਾਂ ਨੂੰ ਕਿ ਪਿੰਡ ਪਿੰਡ ਅੱਜ ਵੋਟਾਂ ਦਾ ਬਿਗਲ ਵੱਜ ਚੁੱਕਾ ਹੈ, ਸਰਪੰਚੀ ਦੀਆਂ ਵੋਟਾਂ ਦੇ। ਅੱਜ ਅਸੀਂ ਪਹੁੰਚੇ ਹਾਂ ਪਿੰਡ ਖੇਮੂਆਣਾ ਵਿਖੇ। ਉੱਥੋਂ ਦੇ ਵੀਰ ਖੜੇ ਨੇ ਪੰਚ ਸਰਪੰਚ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ। ਕੀ ਨਾਮ ਆ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਖਵੀਰ ਸਿੰਘ ਮਾਨ, ਪ੍ਰਧਾਨ ਆਮ ਆਦਮੀ ਪਾਰਟੀ।
ਕੀ ਮਾਹੌਲ ਹੈ ਇੱਥੇ ਆਪਾਂ ਵੋਟਾਂ ਦਾ ਤੁਹਾਡਾ?
ਸਾਡੇ ਮਾਹੌਲ ਬਹੁਤ ਵਧੀਆ ਜੀ, ਸਾਰੇ ਵਧੀਆ, ਜਿੰਨੇ ਵੀ ਲੋਕ ਹੈ ਸਾਰੇ ਪੜ੍ਹੇ ਲਿਖੇ ਆ, ਉਹਦੇ ਨਾਲ ਮੇਰਾ ਪੂਰਾ ਸਾਥ ਦੇ ਰਹੇ ਆ ਜੀ।
ਠੀਕ ਹੈ, ਤੁਸੀਂ ਪੰਚ ਖੜੇ ਹੋ ਕਿ ਸਰਪੰਚ?
ਨਹੀਂ, ਸਰਪੰਚ ਖੜੇ ਆ ਜੀ, ਮੇਰੇ ਵਾਈਫ ਹੈ ਸਰਪੰਚ।
ਠੀਕ ਹੈ, ਹੋਰ ਅੱਜ ਦਾ ਇੱਥੇ ਕੀ ਪ੍ਰੋਗਰਾਮ ਰੱਖਿਆ ਗਿਆ ਹੈ?
ਅੱਜ ਇੱਥੇ ਸੱਭਿਆਚਾਰਕ ਮੇਲਾ ਸਾਡੇ ਨੌਜਵਾਨਾਂ ਨੇ ਰੱਖਿਆ ਜੀ।
ਠੀਕ ਹੈ।
ਜਿਹਦੇ ਨਾਲ ਸਾਰਾ ਪਿੰਡ ਸਾਥ ਦੇ ਰਿਹਾ ਔਰ ਸਾਡੇ ਮੁੱਖ ਮਹਿਮਾਨ ਜੀ ਪਹੁੰਚਣਗੇ ਇੱਥੇ ਥਾਣਾ ਨਈਆਂ ਵਾਲੇ ਦੇ।
ਠੀਕ ਹੈ।
ਹਾਂਜੀ।
ਸੋ ਜੀ, ਇਹ ਸੀ ਸਰਪੰਚ ਸਾਹਿਬ। ਸੋ ਆਓ ਇੱਥੋਂ ਦੇ ਵੀਰਾਂ ਨਾਲ, ਪ੍ਰਬੰਧਕਾਂ ਨਾਲ ਵੀ ਗੱਲ ਕਰਦੇ। ਇਹਨਾਂ ਨੇ ਆਪਣਾ ਅੱਜ ਰੰਗਾਰੰਗ ਪ੍ਰੋਗਰਾਮ ਵੀ ਰੱਖਿਆ ਹੈ। ਆਓ ਇੱਧਰ ਗੱਲ ਕਰੀਏ। ਹਾਂ ਵੀਰ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਜੀ ਸਨੀ ਖੇਮੂਆਣਾ ਤੇ ਮੈਂ ਪ੍ਰੋਡਿਊਸਰ ਡਾਇਰੈਕਟਰ ਹਾਂ ਤੇ ਇਹ ਪ੍ਰਬੰਧ ਜਿਹੜਾ ਅਸੀਂ ਜਲੰਧਰ ਦੂਰਦਰਸ਼ਨ ਦੇ ਪ੍ਰੋਗਰਾਮ ਦੇ ਲਈ ਸ਼ੂਟ ਕਰ ਰਹੇ ਹਾਂ ਇਹ।
ਜੀ। ਇੱਥੇ ਕਿਹੜੇ ਕਿਹੜੇ ਸਿੰਗਰ ਪਹੁੰਚ ਰਹੇ ਨੇ?
ਇਹਦੇ ਵਿੱਚ ਸਿੰਗਰ ਹੈਗੇ ਆ ਜੀ ਪ੍ਰੀਤ ਘਾਰੂ, ਗੁਰਦੀਪ ਕੌਰ ਸਿੱਧੂ ਤੇ ਰੂਹਦੀਪ ਕੌਰ ਤੇ ਆਪਣੇ ਮੈਡਮ ਜੈਸਮੀਨ ਸੱਤਾ ਤੇ
ਜੀ।
ਹਰਮਨ ਛੱਤਾ।
ਹਰਮਨ ਸੱਤਾ, ਸੌਰੀ, ਹਰਮਨ ਛੱਤਾ ਜੀ ਤੇ ਗੁਰਬਾਜ ਗਿੱਲ ਤੇ ਮੈਡਮ ਮਨਦੀਪ ਲੱਕੀ ਜੀ ਪਹੁੰਚ ਰਹੇ ਆ ਤੇ ਇੱਕ ਆਪਣੇ ਜੱਗਾ ਸੂਰਤੀਆ ਜੀ ਪਹੁੰਚ ਰਹੇ ਨੇ।
ਠੀਕ ਹੈ।
ਹਾਂਜੀ।
ਹੋਰ ਕੋਈ ਪਿੰਡ ਵਾਸੀਆਂ ਨੂੰ ਜਾਂ ਆਮ ਜਨਤਾ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਹਾਂਜੀ, ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਗਾ ਕਿ ਪਿੰਡ ਦੇ ਜਿਹੜੇ ਵੋਟਾਂ ਦਾ ਮਾਹੌਲ ਆ, ਇਹ ਤਾਂ ਸਿਰਫ 2 ਜਾਂ 4 ਦਿਨ ਹੀ ਰਹਿੰਦਾ ਗਾ।
ਜੀ।
ਅਮਨ ਸ਼ਾਂਤੀ ਜਿਹੜੀ ਹੈ ਵੀ ਇਹ ਕਾਇਮ ਰੱਖਣੀ ਬਹੁਤ ਜ਼ਰੂਰੀ ਹੈਗੀ। ਇਸ ਲਈ ਵੀ ਇਹ ਜਿਹੜਾ ਪ੍ਰੋਗਰਾਮ ਹੈ, ਇਹ ਸਾਡਾ ਕਿਸੇ ਰਾਜਨੀਤਿਕ ਪਾਰਟੀ ਤੋਂ ਪ੍ਰੇਰਿਤ ਨਹੀਂ ਹੈਗਾ ਗਾ ਇਹ, ਤੇ ਵੀ ਇਹ ਪ੍ਰੋਗਰਾਮ ਆ ਜਿਹੜਾ ਇਹ ਵੀ ਇਹ ਅਸੀਂ ਲੋਕਾਂ ਦੇ ਸੱਭਿਆਚਾਰ ਲਈ ਵੀ ਕਰ ਰਹੇ ਹਾਂ ਜੀ ਇਹ।
ਐਂਟਰਟੇਨਮੈਂਟ ਲਈ।
ਹਾਂਜੀ, ਹਾਂਜੀ, entertainment, ਹਾਂਜੀ।
ਠੀਕ ਹੈ ਜੀ। ਸੋ ਹਾਂਜੀ, ਇਹ ਸੀ ਬਾਈ ਜੀ ਆਪਣੇ ਨਾਲ ਪ੍ਰਬੰਧਕ ਵੀਰ। ਸੋ ਤੁਸੀਂ ਦੇਖਦੇ ਰਹੋ ਰਤਨ ਟੀਵੀ। ਬਾਕੀ ਇਸ ਤੋਂ ਬਾਅਦ ਆਪਣਾ ਰੰਗਾਰੰਗ ਪ੍ਰੋਗਰਾਮ ਸ਼ੁਰੂ ਹੋਣਾ ਹੈ, ਉੱਥੇ ਵੀ ਤੁਹਾਨੂੰ ਲਿਜਾਵਾਂਗੇ। ਆਓ ਚੱਲਦੇ ਹਾਂ ਸਟੇਜ ਵੱਲ। ਬਸ ਕਰ ਦੋ।
ਜੋਤੀ ਦੇ ਲੈਣੀ।
ਖੜੀ ਖੜੀ ਚੀਜ਼ ਉੱਤੇ ਡੁੱਲ ਜਾਂਦੇ ਨੇ। ਪੈਸੇ ਪਿੱਛੇ ਯਾਰੀ ਜਿਹੜੇ ਭੁੱਲ ਜਾਂਦੇ ਨੇ, ਖੜੀ ਖੜੀ ਚੀਜ਼ ਉੱਤੇ ਡੁੱਲ ਜਾਂਦੇ ਨੇ। ਫੁਕਰੇ ਕਹਾਉਂਦੇ ਨਾਲੇ ਆਸ਼ਕੀ ਕਮਾਉਂਦੇ, ਫੁਕਰੇ ਕਹਾਉਂਦੇ ਨਾਲੇ ਆਸ਼ਕੀ ਕਮਾਉਂਦੇ। ਸਾਨੂੰ ਏਦਾਂ ਦੇ, ਏਦਾਂ ਦੇ ਨੀ ਮਾਰੂ ਹਥਿਆਰ ਚਾਹੀਦੇ, ਸਾਨੂੰ ਯਾਰੀ ਨਾਲ ਯਾਰੀਆਂ। ਕਾਲਜਾਂ ਸਕੂਲਾਂ ਵਿੱਚ ਪੜ੍ਹ ਕੇ ਮਿਲਦੇ ਨੇ ਜਿਹੜੇ ਮੋੜਾਂ ਉੱਤੇ ਖੜ ਕੇ। ਕਾਲਜਾਂ ਸਕੂਲਾਂ ਵਿੱਚ ਇਕੱਠੇ ਪੜ੍ਹ ਕੇ ਮਿਲਦੇ ਨੇ ਜਿਹੜੇ ਮੋੜਾਂ ਉੱਤੇ ਖੜ ਕੇ। ਫੁਕਰੇ ਕਹਾਉਂਦੇ ਨਾਲੇ ਆਸ਼ਕੀ ਕਮਾਉਂਦੇ, ਫੁਕਰੇ ਕਹਾਉਂਦੇ ਨਾਲੇ ਆਸ਼ਕੀ ਕਮਾਉਂਦੇ। ਸਾਨੂੰ ਏਦਾਂ ਦੇ, ਏਦਾਂ ਦੇ ਨੀ ਮਾਰੂ ਹਥਿਆਰ ਚਾਹੀਦੇ। ਸਾਨੂੰ ਯਾਰੀਆਂ, ਯਾਰੀਆਂ ਨਿਭਾਉਣ ਵਾਲੇ ਯਾਰ ਚਾਹੀਦੇ ਨੇ। ਸਾਨੂੰ ਯਾਰੀਆਂ, ਯਾਰੀਆਂ ਨਿਭਾਉਣ ਵਾਲੇ ਯਾਰ ਚਾਹੀਦੇ ਨੇ। ਸਾਨੂੰ ਯਾਰੀਆਂ।
ਮੈਂ ਸ਼ਰਨ ਜਾਵਾਂ ਤੇਰੀ, ਮੈਂ ਸ਼ਰਨ ਜਾਵਾਂ ਤੇਰੀ। ਸਭ ਤੋਂ ਵੱਡਾ ਸਤਿਗੁਰੂ ਨਾਨਕ, ਸਭ ਤੋਂ ਵੱਡਾ ਸਤਿਗੁਰੂ ਨਾਨਕ, ਕਿਰਪਾ ਰਾਖੀ ਤੇਰੀ। ਤੇਰੀ ਲਾਜ ਗੁਰੂ ਤੇਗ ਤੇਗ, ਤੇਰੀ।
ਜੇ ਦੇਖਿਆ ਬੱਲੇ, ਜੇ ਦੇਖਿਆ ਤੇਰੀ ਰਹਿਮਤ ਬੱਲੇ, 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 ਬੱਲੇ।
ਰੱਖੀਏ ਲਾਜ ਗੁਰੂ ਤੇਗ ਤੇਗ, ਮੇਰੀ ਰੱਖੀਏ ਲਾਜ ਗੁਰੂ ਤੇਗ। ਰੱਖੀਏ ਲਾਜ ਗੁਰੂ ਤੇਗ ਤੇਗ, ਮੇਰੀ ਰੱਖੀਏ ਲਾਜ ਗੁਰੂ ਤੇਗ। ਰੱਖੀਏ ਲਾਜ।